ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi ਔਰ ਮੇਰੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਮੌਜੂਦ ਨੇ ਰਾਜਦੇਵ ਸਿੰਘ ਖਾਲਸਾ, ਜਿਹੜੇ ਅੰਮ੍ਰਿਤਪਾਲ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਲੀਗਲ ਕੰਸਲਟੈਂਟ ਨੇ। ਇੱਕ ਖਬਰ ਬੜੀ ਤੇਜ਼ੀ ਦੇ ਨਾਲ ਖਾਲਸਾ ਜੀ ਵਾਇਰਲ ਹੋ ਰਹੀ ਹੈ ਸਾਰੇ ਨਿਊਜ਼ ਚੈਨਲਸ ਦੇ ਉੱਤੇ ਵੀ ਤੇ ਦੂਜੀਆਂ ਵੈਬਸਾਈਟਸ ਤੇ ਵੀ ਕਿ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿਹੜਾ ਚੋਣਾਂ ਦੇ ਦੌਰਾਨ ਖਰਚਾ ਕੀਤਾ, ਉਹਦੇ ਬਾਬਤ ਇੱਕ ਪਟੀਸ਼ਨ ਮਾਨਯੋਗ Punjab and Haryana High Court 'ਚ ਪਾਈ ਗਈ ਹੈ, ਜਿਹੜੇ ਆਜ਼ਾਦ ਉਮੀਦਵਾਰ ਸੀਗੇ ਵਿਕਰਮਜੀਤ ਸਿੰਘ, ਕਿ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿਹੜਾ ਖਰਚਾ ਕੀਤਾ ਉਹਦਾ ਵੇਰਵਾ ਜਿਹੜਾ ਉਹ ਵੀ ਜਨਤਕ ਨਹੀਂ ਕੀਤਾ।
ਜੀ।
ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਤਾਂ ਰੂਟੀਨ ਜਿਹੜੇ ਹੈਗੇ ਆ, ਉਹ ਜਿਹੜੇ ਉਹ ਉਹਨਾਂ ਦੇ ਆਧਾਰ ਤੇ ਪਟੀਸ਼ਨ ਪਾਈ ਗਈ ਹੈ। ਕੋਈ ਜ਼ਿਆਦਾ ਗੰਭੀਰ ਮਸਲਾ ਨਹੀਂ ਹੁੰਦਾ ਇਹ।
ਹੂੰ
ਇਹ ਤਾਂ ਇੱਕ ਵਕਤ ਟਪਾਊ ਮਸਲਾ ਹੁੰਦਾ ਵੀ ਇਹਦੇ ਨਾਲ ਇੰਨਾ ਸਮਾਂ ਲੰਘ ਜੇ, ਬਾਕੀ ਇਸ ਤੋਂ ਉਹਨਾਂ ਦੇ ਐਮਪੀ ਨੂੰ ਅਨਸੀਟ ਹੋਣ ਨੂੰ ਕੋਈ ਖਤਰਾ ਨਹੀਂ ਹੈ।
ਨਹੀਂ, ਜਿੱਦਾਂ ਕਹਿ ਰਹੇ ਨਾ ਵੀ ਕੈਂਡੀਡੇਟ ਜਿਹੜਾ ਉਹ ਵੀ ਰੱਦ ਹੋ ਸਕਦਾ ਜੇ ਵੇਰਵੇ, ਮਤਲਬ ਜਿਹੜੇ ਫੈਕਟਸ ਹੈ ਉਹ ਨਹੀਂ ਕਲੀਅਰ ਕੀਤੇ ਗਏ ਤੇ।
ਹਾਂ, ਨਹੀਂ ਜੀ, ਕੋਈ ਇਹ ਇਸ ਦਾ ਮਸਲਾ ਨਹੀਂ ਹੈ ਜਿਹਦੇ ਆਧਾਰ ਤੇ ਇਲੈਕਸ਼ਨ ਜਿਹੜੀ ਹੈ ਸੈੱਟ ਅਸਾਈਡ ਕੀਤੀ ਜਾ ਸਕਦੀ ਹੈ।
ਜੀ।
ਹਾਂਜੀ।
ਤੇ ਇਹ ਇਹਦੇ ਬਾਰੇ ਕੋਈ ਤੁਹਾਨੂੰ ਨੌਲੇਜ ਹੈ ਵੀ ਜਿਹੜਾ ਖਰਚਾ ਕੀਤਾ ਗਿਆ ਉਹ ਕਿੱਥੋਂ ਆਏ ਫੰਡਸ, ਜਾਂ ਕਿਉਂਕਿ ਸਭ ਤੋਂ ਪਹਿਲਾਂ ਅਨਾਉਂਸਮੈਂਟ ਵੀ ਤੁਸੀਂ ਕੀਤੀ ਸੀਗੀ ਕਿ ਅੰਮ੍ਰਿਤਪਾਲ ਸਿੰਘ ਰਾਜ਼ੀ ਹੋ ਗਏ ਆ ਚੋਣ ਲੜਨ ਵਾਸਤੇ ਜਦੋਂ ਤੁਸੀਂ ਡਿਬਰੂਗੜ੍ਹ ਤੋਂ ਮਿਲ ਕੇ ਆਏ ਸੀ, ਤੇ ਇਹ ਖਰਚੇ ਦਾ ਵੇਰਵਾ ਜਿਹੜਾ ਇਹ ਪਹਿਲਾਂ ਵੀ ਕਈ ਵਾਰੀ ਇਹ ਐਕਚੁਅਲੀ ਸਵਾਲ ਜਿਹੜਾ ਨਾ ਆਇਆ ਵੀ ਇਹ ਖਰਚਾ ਆਇਆ ਕਿੱਥੋਂ, ਇੰਨਾ ਪੈਸਾ ਕਿੱਥੋਂ ਆਇਆ?
ਦੇਖੋ ਜੀ, ਐਲਾਨ ਮੈਂ ਕੀਤਾ ਸੀ, ਬਾਕੀ ਅੱਗੇ ਇਲੈਕਸ਼ਨ ਮੁਹਿੰਮ ਦੇ ਵਿੱਚ ਮੇਰੇ ਬਾਰੇ ਮੈਨੂੰ ਕੋਈ ਇਲਮ ਨਹੀਂ ਹੈ।
ਅੱਛਾ ਜੀ।
ਹਾਂਜੀ।
ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿਹੜਾ ਵੇਰਵਾ ਦਿੱਤਾ ਸੀ, ਮੇਰਾ ਖਿਆਲ ਉਹਦੇ ਚ ਗਿਆਰਾਂ ਸੌ ਰੁਪਈਆ ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਦੇ ਸੇਵਿੰਗ ਅਕਾਊਂਟ ਦੇ ਵਿੱਚ ਹੈਗਾ ਕੇਵਲ।
ਨਹੀਂ, ਮੈਨੂੰ ਨਹੀਂ ਪਤਾ ਜੀ ਬਿਲਕੁਲ।
ਜੀ, ਤੇ ਤੁਸੀਂ ਇਹ ਤੁਹਾਡੇ ਨਾਲ ਕਿਸੇ ਨੇ ਪਰਿਵਾਰਕ ਮੈਂਬਰ ਨੇ ਸਲਾਹ ਕੀਤੀ ਵੀ ਇਦਾਂ ਇੱਕ ਪਟੀਸ਼ਨ ਜਿਹੜੀ ਆ ਉਹ ਪਾਈ ਗਈ ਆ ਕੋਰਟ ਦੇ ਵਿੱਚ?
ਨਹੀਂ ਜੀ, ਮੇਰੇ ਨਾਲ ਨਹੀਂ ਸਲਾਹ ਕਰੀ ਜੀ।
ਜੀ ਜੀ, ਧੰਨਵਾਦ ਬਹੁਤ ਬਹੁਤ ਰਾਜਦੇਵ ਖਾਲਸਾ ਜੀ,
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Subscribe to One India channel and never miss an update.